ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਮਨ ਕੀ ਬਾਤ ਵਿੱਚ ਪ੍ਰਧਾਨ ਮੰਤਰੀ ਮੋਦੀ ਦਾ ਮੈਂਟਲ ਫਿਜ਼ੀਕਲ ਹੈਲਥ ਤੇ ਜ਼ੋਰ, 108ਵੇਂ ਐਪੀਸੋਡ ਤੇ ਦੇਸ਼ ਨੂੰ ਕੀਤਾ ਸੰਬੋਧਿਤ। ਪ੍ਰਧਾਨ ਮੰਤਰੀ ਮੋਦੀ ਨੇ ਪ੍ਰੋਗਰਾਮ ਦੇ ਵਿੱਚ ਮੁੱਖ ਰੂਪ ਤੋਂ ਫਿਟ ਇੰਡੀਆ ਅਭਿਆਨ ਦੀ ਕੀਤੀ ਚਰਚਾ। ਪੀਐਮ ਨੇ ਚੈਸ ਗ੍ਰੈਂਡ ਮਾਸਟਰ ਵਿਸ਼ਵਨਾਥ, ਅਕਸ਼ੇ ਕੁਮਾਰ ਅਤੇ ਕ੍ਰਿਕਟਰ ਹਰਮਨਪ੍ਰੀਤ ਕੌਰ ਦੇ ਨਾਲ ਮੈਂਟਲ ਅਤੇ ਫਿਜ਼ੀਕਲ ਹੈਲਥ ਨੂੰ ਲੈ ਕੇ ਕੀਤੀ ਗੱਲਬਾਤ। 2023 ਦੇ ਆਖਰੀ ਦਿਨ ਰਾਜਸਥਾਨ, ਮੱਧ ਪ੍ਰਦੇਸ਼ ਸਮੇਤ ਉੱਤਰ ਭਾਰਤ ਦੇ 7 ਸੂਬਿਆਂ ਵਿੱਚ ਸੰਘਣੀ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਅਸਮ ਦੇ ਜੋਰਹਾਟ, ਪੰਜਾਬ ਦੇ ਪਠਾਨਕੋਟ, ਬਠਿੰਡਾ, ਜੰਮੂ ਅਤੇ ਆਗਰਾ ਵਿੱਚ ਰਿਕਾਰਡ ਕੀਤੀ ਗਈ ਜ਼ੀਰੋ ਵਿਜ਼ੀਬਿਲਿਟੀ। ਸੰਘਣੀ ਧੁੰਦ ਕਾਰਨ ਦਿੱਲੀ ਦੇ ਆਸ-ਪਾਸ ਦੀਆਂ 23 ਟ੍ਰੇਨਾਂ ਆਪਣੇ ਨਿਰਧਾਰਿਤ ਸਮੇਂ ਤੋਂ ਚੱਲ ਰਹੀਆਂ ਲੇਟ। ਮਹਾਰਾਸ਼ਟਰ ਦੀ ਗਲਵਜ਼ ਫੈਕਟਰੀ ਵਿੱਚ ਲੱਗੀ ਭਿਆਨਕ ਅੱਗ, ਹਾਦਸੇ ਵਿੱਚ 6 ਲੋਕਾਂ ਦੀ ਮੌਕੇ ਤੇ ਹੀ ਮੌਤ। ਘਟਨਾ ਦੇ ਬਾਅਦ 10-15 ਕਰਮਚਾਰੀ ਫੈਕਟਰੀ ਵਿੱਚ ਕਰ ਰਹੇ ਸਨ ਕੰਮ। ਦੇਰ ਰਾਤ 1 ਵਜੇ ਦੀ ਦੱਸੀ ਜਾ ਰਹੀ ਹੈ ਘਟਨਾ। ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀ ਦਰਜਨਾਂ ਗੱਡੀਆਂ ਮੌਕੇ ਤੇ ਪਹੁੰਚੀਆਂ। ਜ਼ਖਮੀਆਂ ਨੂੰ ਹਸਪਤਾਲ ਵਿੱਚ ਕਰਵਾਇਆ ਗਿਆ ਭਰਤੀ। ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਵਿਵਾਦ ਦੇ ਵਿੱਚ ਰੈਸਲਰ ਵਿਨੇਸ਼ ਫੋਗਾਟ ਦੇ ਖੇਡ ਰਤਨ ਅਤੇ ਅਰਜੁਨ ਅਵਾਰਡ ਵਾਪਸ ਲੌਟਾਉਣ ਦੇ ਬਾਅਦ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਮੋਦੀ ਤੇ ਕੀਤੇ ਤਿੱਖੇ ਸ਼ਬਦੀ ਹਮਲੇ। ਉਹਨਾਂ ਨੇ ਕਿਹਾ ਕਿ ਰਾਸ਼ਟਰ ਦੇ ਅਭਿਭਾਵਕ ਪ੍ਰਧਾਨ ਮੰਤਰੀ ਦੀ ਅਜਿਹੀ ਨਿਸ਼ਠੁਰਤਾ ਦੇਖ ਹੋ ਰਹੇ ਪੀੜਿਤ। ਰਾਹੁਲ ਗਾਂਧੀ ਨੇ ਸੋਸ਼ਲ ਮੀਡੀਆ ਤੇ ਲਿਖਿਆ, ਦੇਸ਼ ਦੀ ਹਰ ਬੇਟੀ ਦੇ ਲਈ ਆਤਮ ਸਨਮਾਨ ਪਹਿਲਾਂ ਹੈ, ਹੋਰ ਕੋਈ ਵੀ ਅਹੁਦਾ ਜਾਂ ਸਨਮਾਨ ਉਸ ਦੇ ਬਾਅਦ। ਹਰਿਆਣਾ ਦੇ ਜ਼ਿਲ੍ਹਾ ਕਰਨਾਲ ਵਿੱਚ ਰਾਜਕੀय ਸਨਮਾਨ ਦੇ ਨਾਲ ਏਐਸਆਈ ਦਾ ਹੋਇਆ ਸੰਸਕਾਰ। ਬੇਟੇ ਨੇ ਆਸਟ੍ਰੇਲੀਆ ਤੋਂ ਆ ਕੇ ਦਿੱਤੀ ਮੁੱਖ ਅਗਨੀ। ਅਗਿਆਤ ਵਾਹਨ ਦੇ ਕੁਚਲਣ ਦੇ ਨਾਲ ਹੋਈ ਸੀ ਮੌਤ। ਦੱਸ ਦਈਏ ਕਿ ਏਐਸਆਈ ਰਿਸ਼ੀਪਾਲ ਦੇਰ ਸ਼ਾਮ ਨੂੰ ਬਾਈਕ ਤੇ ਸਵਾਰ ਹੋ ਕੇ ਪਿੰਡ ਤੋਂ ਇੰਦਰੀ ਬਾਜ਼ਾਰ ਵਿੱਚ ਲੈਣ ਜਾ ਰਹੇ ਸਨ ਸਮਾਨ। ਇਸ ਦੌਰਾਨ ਅਗਿਆਤ ਵਾਹਨ ਨੇ ਬਾਈਕ ਨੂੰ ਮਾਰੀ ਸੀ ਟੱਕਰ। ਮੌਕੇ ਤੇ ਹੀ ਹੋ ਚੁੱਕੀ ਸੀ ਉਹਨਾਂ ਦੀ ਮੌਤ। ਹਰਿਆਣਾ ਵਿੱਚ ਵਨ ਟਾਈਮ ਸੈਟਲਮੈਂਟ ਸਕੀਮ ਹੋਈ ਲਾਗੂ। ਮੁੱਖ ਮੰਤਰੀ ਮਨੋਹਰ ਲਾਲ ਨੇ ਕੀਤੀ ਇਸ ਦੀ ਸ਼ੁਰੂਆਤ। ਇਸ ਮੌਕੇ ਤੇ ਮੁੱਖ ਮੰਤਰੀ ਨੇ ਸਕੀਮ ਦੀ ਸ਼ੁਰੂਆਤ ਕਰਦੇ ਹੋਏ ਕਿਹਾ ਕਿ ਪ੍ਰਤੀ ਵਿਅਕਤੀ ਟੈਕਸ ਕਲੈਕਸ਼ਨ ਵਿੱਚ ਹਰਿਆਣਾ ਵੱਡੇ ਸੂਬਿਆਂ ਵਿੱਚ ਪੂਰੇ ਦੇਸ਼ ਵਿੱਚ ਸਭ ਤੋਂ ਰਿਹਾ ਅੱਗੇ। ਅੱਜ 7 ਵੱਖ-ਵੱਖ ਤਰ੍ਹਾਂ ਦੀ ਟੈਕਸ ਦੀ ਸਮੱਸਿਆਵਾਂ ਵਿੱਚ ਸਮਾਧਾਨ ਦੇ ਲਈ ਸਕੀਮਾਂ ਦੀ ਹੋ ਚੁੱਕੀ ਹੈ ਸ਼ੁਰੂਆਤ। Dera Sacha Sauda ਦੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦਾ ਨਵੇਂ ਸਾਲ 2024 ਤੇ ਆਇਆ 18ਵਾਂ ਰੂਹਾਨੀ ਪੈਗਾਮ। ਨਾਮ ਚਰਚਾ ਦੇ ਦਰਮਿਆਨ ਰੂਹਾਨੀ ਪੱਤਰ ਸੁਣ ਭਾਵੁਕ ਹੋਈ ਸਾਧ ਸੰਗਤ। ਪੂਜਨੀ ਗੁਰੂ ਜੀ ਨੇ ਪੂਜਨੀਕ ਪਰਮਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਦੇ ਪਵਿੱਤਰ ਅਵਤਾਰ ਮਹੀਨੇ ਅਤੇ ਨਵੇਂ ਸਾਲ ਦੀ ਕਰੋੜਾਂ ਸ਼ਰਧਾਲੂਆਂ ਨੂੰ ਦਿੱਤੀ ਵਧਾਈ। ਪੂਜਨੀ ਗੁਰੂ ਜੀ ਦੇ ਰੂਹਾਨੀ ਪੱਤਰ ਦੇ ਜ਼ਰੀਏ ਸ਼ੁਰੂ ਕੀਤਾ ਗਿਆ 161ਵਾਂ ਨਵਾਂ ਮਾਨਵਤਾ ਭਲਾਈ ਕਾਰਜ ਸਹਾਰਾ ਏ ਇਨਸਾਨ ਰੱਖਿਆ ਗਿਆ ਉਸ ਦਾ ਨਾਮ। ਇਸ ਦੇ ਤਹਿਤ ਨਸ਼ੇ ਦੀ ਓਵਰਡੋਜ਼ ਨਾਲ ਪਰਿਵਾਰ ਦੇ ਮੁਖੀਆ ਦੀ ਮੌਤ ਤੇ ਪੀੜਿਤ ਪਰਿਵਾਰਾਂ ਦੀ ਕਰੇਗਾ ਡੇਰਾ ਸੱਚਾ ਸੌਦਾ ਸਾਰ ਸੰਭਾਲ। ਸਾਧ ਸੰਗਤ ਨੇ ਦੋਨੇ ਹੱਥ ਖੜੇ ਕਰਕੇ ਇਸ ਕਾਰਜ ਨੂੰ ਕਰਨ ਦਾ ਲਿਆ ਪ੍ਰਣ। ਪੰਜਾਬ ਦੀ ਸਾਬਕਾ ਸਿਹਤ ਮੰਤਰੀ ਪ੍ਰੋਫੈਸਰ ਲక్ష్ਮੀ ਕਾਂਤਾ ਚਾਵਲਾ ਦੀ ਮੌਤ ਦੀ ਖਬਰ ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਖਬਰ ਵਾਇਰਲ ਹੋਣ ਦੇ ਬਾਅਦ ਪ੍ਰੋਫੈਸਰ ਚਾਵਲਾ ਨੂੰ ਖੁਦ ਲਾਈਵ ਹੋ ਕੇ ਦੱਸਣਾ ਪਿਆ ਕਿ ਉਹ ਅਜੇ ਠੀਕ ਹਨ ਅਤੇ ਕਾਫੀ ਲੰਬੇ ਸਾਲ ਜੀਣਗੇ। ਉਹਨਾਂ ਨੇ ਕਿਹਾ ਕਿ ਸੋਸ਼ਲ ਮੀਡੀਆ ਤੇ ਵਾਇਰਲ ਖਬਰ ਮੇਰੀ ਫੇਕ, ਪੁਲਿਸ ਨੇ ਇਸ ਮਾਮਲੇ ਵਿੱਚ ਸ਼ੁਰੂ ਕੀਤੀ ਅਗਲੇਰੀ ਜਾਂਚ।
ਪੰਜਾਬ ਦੀ ਝਾਂਕੀ ਤੇ ਘਮਾਸਾਨ ਜਾਰੀ। ਮੁੱਖ ਮੰਤਰੀ ਮਾਨ ਦੇ ਬਿਆਨ ਦੇ ਬਾਅਦ ਰੱਖਿਆ ਮੰਤਰਾਲੇ ਨੇ ਦਿੱਤਾ ਜਵਾਬ। ਬੋਲੇ, ਥੀਮ ਦੇ ਮੁਤਾਬਿਕ ਨਹੀਂ ਸੀ ਝਾਕੀ, ਅਸੀਂ ਨਹੀਂ ਕੀਤਾ ਕੋਈ ਭੇਦਭਾਵ। ਮੰਤਰਾਲੇ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਝਾਂਕੀਆਂ ਦੇ ਸਿਲੈਕਸ਼ਨ ਕਰਨ ਵਾਲੀ ਵਿਸ਼ੇਸ਼ ਸਮਿਤੀ ਨੇ ਤੀਜੇ ਰਾਊਂਡ ਦੇ ਬਾਅਦ ਪੰਜਾਬ ਦੀ ਝਾਂਕੀ ਤੇ ਨਹੀਂ ਕੀਤਾ ਵਿਚਾਰ, ਕਿਉਂਕਿ ਇਹ ਨਿਰਧਾਰਿਤ ਥੀਮ ਦੇ ਮੁਤਾਬਿਕ ਨਹੀਂ ਸੀ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵਿੱਚ ਬਣੇ ਰਹਿਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।